ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਚੋਣ ਪ੍ਰਚਾਰ ਕਰ ਰਹੇ ਨੇ। ਹਾਲ ਹੀ ਦੇ ਵਿੱਚ ਉਹਨਾਂ ਨੇ ਚੋਣ ਪ੍ਰਚਾਰ ਕਰਦਿਆਂ ਕਿਹਾ ਕਿ ਉਹ ਪਾਰਲੀਮੈਂਟ ਦੇ ਵਿੱਚ ਕਿਸਾਨਾਂ, ਮਜ਼ਦੂਰਾਂ ਅਤੇ ਆਮ ਕਾਰੋਬਾਰੀ ਵਪਾਰੀਆਂ ਦੇ ਹੱਕ ਦੇ ਵਿੱਚ ਆਵਾਜ਼ ਉਠਾਉਣਗੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮੋਗਾ 'ਚ ਚੋਣ ਜਲਸੇ ਨੂੰ ਸੰਬੋਧਨ ਕਰਦੇ ਹੋਏ ਕਰਮਜੀਤ ਅਨਮੋਲ ਨੇ ਮਹਿੰਗਾਈ, ਨੋਟਬੰਦੀ ਅਤੇ ਬੇਰੁਜ਼ਗਾਰੀ ਲਈ ਕੇਂਦਰ ਸਰਕਾਰ ਦੀਆਂ ਨੀਤੀਆਂ ਨੂੰ ਨਿਸ਼ਾਨੇ ਤੇ ਲਿਆ। ਕਰਮਜੀਤ ਅਨਮੋਲ ਨੇ ਕਿਹਾ ਕਿ ਮੀਡੀਆ ਦਾ ਇੱਕ ਹਿੱਸਾ ਤੇ ਕੇਂਦਰ ਸਰਕਾਰ ਦਾ I T cell ਜੋ ਮਰਜ਼ੀ ਪ੍ਰਚਾਰ ਕਰੇ, ਪਰ ਮਹਿੰਗਾਈ, ਨੋਟਬੰਦੀ, ਪੱਖਪਾਤੀ ਤਰੀਕੇ ਦੇ ਨਾਲ ਲਾਗੂ ਜੀ ਐਸ ਟੀ ਅਤੇ ਬੇਰੁਜ਼ਗਾਰੀ ਤੋਂ ਹਰ ਪਰਿਵਾਰ ਬੁਰੀ ਤਰ੍ਹਾਂ ਪ੍ਰਭਾਵਿਤ ਹੈ। ਕਰਮਜੀਤ ਅਨਮੋਲ ਨੇ ਮੋਗਾ ਦੇ ਲੋਕਾਂ ਨੂੰ ਚੋਣਾਂ 'ਚ ਸਾਥ ਦੇਣ ਦੀ ਅਪੀਲ ਕਰਦੇ ਹੋਏ ਕਿਹਾ ਕਿ ਉਹ ਪਾਰਲੀਮੈਂਟ ਦੇ ਵਿੱਚ ਸਾਰੇ ਵਰਗਾਂ ਦੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰਨਗੇ। ਇਸ ਮੌਕੇ ਰੋਸ਼ਨ ਪ੍ਰਿੰਸ ਅਤੇ ਨਿਸ਼ਾ ਬਾਨੋ ਵੀ ਮੌਜੂਦ ਰਹੇ ਤੇ ਕਰਮਜੀਤ ਅਨਮੋਲ ਦੇ ਨਾਲ ਰੋਸ਼ਨ ਪ੍ਰਿੰਸ ਵੀ ਮੌਜੂਦ ਰਹੇ, ਜਿਨ੍ਹਾਂ ਨੇ ਦੱਸਿਆ ਕਿ ਕਰਮਜੀਤ ਅਨਮੋਲ ਨੇਕ ਦਿਲ ਇਨਸਾਨ ਨੇ, ਜੋ ਹਮੇਸ਼ਾ ਦੂਸਰਿਆਂ ਦੇ ਲਈ ਅਤੇ ਖਾਸ ਕਰਕੇ ਲੋੜਵੰਦਾਂ ਦੇ ਲਈ ਦੁਖੀ ਦਰਦਿਆਂ ਦਾ ਮਸੀਹਾ ਬਣ ਕੇ ਵਿਚਰਦਾ ਹੈ। ਇਸ ਗੱਲ ਦੀ ਹਾਮੀ ਪੂਰੀ ਫਿਲਮ ਇੰਡਸਟਰੀ ਭਰਦੀ ਹੈ। ਉਹਨਾਂ ਅਪੀਲ ਕੀਤੀ ਕਿ ਕਰਮਜੀਤ ਅਨਮੋਲ ਨੂੰ ਵੱਡੇ ਫਰਕ ਨਾਲ ਜਿਤਾ ਕੇ ਪਾਰਲੀਮੈਂਟ ਭੇਜਿਆ ਜਾਵੇ ਤਾਂ ਕਿ ਇਸ ਨੇਕ ਦਿਲ ਇਨਸਾਨ ਨੂੰ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਮਿਲ ਸਕੇ।
ਬਾਬਾ ਜੀ ਨੇ ਜਿੱਤ ਦਾ ਸਰੋਪਾ ਪਾਇਆ, ਬਹੁਤ ਬਹੁਤ ਧੰਨਵਾਦ ਜੀ। ਔਰ ਬਹੁਤ ਚੰਗੇ ਨੇਕ ਕੰਮ ਕਰਦੇ ਨੇ ਬਾਬਾ ਜੀ, ਗਰੀਬ ਕੁੜੀਆਂ ਦੇ ਵਿਆਹ ਤੇ ਗਰੀਬਾਂ ਦੇ ਘਰ ਬਣਾ ਕੇ ਦਿੰਦੇ ਨੇ, ਬਹੁਤ ਕਮਾਲ ਦੀ ਸ਼ਖਸੀਅਤ ਨੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਡੀ ਭੈਣ ਸਰਬਜੀਤ ਕੌਰ ਜੀ ਇੱਥੋਂ ਐਮਸੀ ਨੇ, ਸਾਡੇ ਭਾਜੀ ਹਰਜਿੰਦਰ ਰੋਡੇ ਜੀ, ਬਾਈ ਚੱਕੀਆਂ ਜੀ ਵੀ ਇੱਥੇ ਖੜੇ ਨੇ, ਤੇ ਬਾਕੀ ਜਿੰਨੇ ਵੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਸਭ ਤੋਂ ਪਹਿਲਾਂ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬ ਸਰਕਾਰ ਬਾਰੇ ਜਾਂ ਉਹਦੀਆਂ ਪ੍ਰਾਪਤੀਆਂ ਬਾਰੇ ਤਾਂ ਭੈਣ ਹੋਣਾਂ ਨੇ ਦੱਸ ਹੀ ਦਿੱਤਾ। ਬਾਕੀ ਮੈਂ ਤਾਂ ਤੁਹਾਨੂੰ ਦੋ ਕੁ ਗੱਲਾਂ ਕਰਨੀਆਂ ਕਿ ਆਉਣ ਵਾਲੀ ਇੱਕ ਤਰੀਕ ਨੂੰ ਜਿਹੜੀਆਂ ਵੋਟਾਂ ਆ ਰਹੀਆਂ ਨੇ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਸਹਿਯੋਗ ਦਿਓ, ਕਿਉਂਕਿ ਹੁਣ ਤਾਂ ਜਿਹੜਾ ਮੀਡੀਆ, ਨੈਸ਼ਨਲ ਮੀਡੀਆ, ਉਹਦੇ ਤੇ ਵੀ ਸਰਵੇ ਆਉਣ ਲੱਗ ਗਿਆ ਕਿ ਆਉਣ ਵਾਲੀ ਚਾਰ ਤਰੀਕ ਨੂੰ ਮੋਦੀ ਸਰਕਾਰ ਦਾ ਤਾਂ ਭੋਗ ਪੈ ਗਿਆ ਸਮਝੋ। ਸੋ ਦੋਸਤੋ, ਹੁਣ ਸੈਂਟਰ ਦੇ ਵਿੱਚ ਇੰਡੀਆ ਅਲਾਇੰਸ ਦੀ ਟੀਮ ਆਪਣਾ ਸਰਕਾਰ ਆਊਗੀ, ਜਿਹਦੇ ਵਿੱਚ ਸਾਡੇ ਜਿੱਤੇ ਹੋਏ ਐਮਪੀ ਸਾਹਿਬਾਨ, ਦੋ ਤਿੰਨ ਐਮਪੀ ਸਾਹਿਬਾਨ ਮਾਨ ਸਰਕਾਰ ਦੇ, ਉਹਦੇ ਵਿੱਚ ਤਿੰਨ ਚਾਰ ਮੰਤਰੀ ਵੀ ਬਣਨਗੇ, ਸੈਂਟਰ ਮਿਨਿਸਟਰ ਬਣਨਗੇ, ਜਿਹਦੇ ਨਾਲ ਸਾਨੂੰ ਬਹੁਤ ਫਾਇਦਾ ਹੋਊਗਾ। ਸੋ ਮੈਂ ਤਾਂ ਅਖੀਰ ਦੇ ਵਿੱਚ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਆਉਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਸੈਂਟਰ ਦੇ ਵਿੱਚ ਜਾ ਕੇ ਆਪਣੇ ਹੱਕ ਲੈ ਕੇ ਆ ਸਕੀਏ। ਸਾਡਾ ਆਰਡੀਐਫ ਦਾ ਪੈਸਾ ਜਿਹੜਾ ਅੱਠ ਹਜ਼ਾਰ ਕਰੋੜ ਦੱਬਿਆ ਹੋਇਆ ਉਹ ਵੀ ਲੈ ਕੇ ਆ ਸਕੀਏ ਤੇ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ।
ਇਹਦੇ ਵਿੱਚ ਸੌ ਸੌ ਦੋ ਦੋ ਸੌ ਜਣਿਆਂ ਨੂੰ ਤੁਸੀਂ ਹੋਰ ਕਹਿਣਾ ਅੱਗੇ ਜਾ ਕੇ ਕਿ ਤੁਸੀਂ ਬਾਈ ਦੀ ਸਪੋਰਟ ਕਰਨੀ ਹੈ ਔਰ ਇਹਨਾਂ ਨੂੰ ਆਪਾਂ ਲੈ ਕੇ ਜਾਣਾ ਪਾਰਲੀਮੈਂਟ ਦੇ ਵਿੱਚ। ਤੁਹਾਡਾ ਬਹੁਤ ਬਹੁਤ thank.
Subscribe to One India channel and never miss an update.